ਸੀ, ਮੇਰੀ ਕੱਲ ਵੈਸੇ ਬੈਠੇ ਇੱਕ ਡਿਸਕਸ਼ਨ ਹੋ ਰਹੀ ਸੀ, ਇਦਾਂ ਹੀ ਅਸੀਂ ਆਮ ਚਰਚਾ ਕਰ ਰਹੇ ਸੀ ਮਿੱਤਰ ਬਹਿ ਕੇ, ਤੇ ਉਹ ਕਹਿੰਦੇ ਜਿਹੜਾ ਇਹ ਰਮਨ ਅਰੋੜਾ ਦਾ ਜਿਹੜਾ ਇਹ ਕੇਸ ਬਣਿਆ ਹੁਣ, ਇਹ ਇੱਕ ਚੁਣਾਵੀ ਸਟੰਟ ਹੈ,
ਬਿਲਕੁਲ, ਸਤਾਈ ਦੇ ਇਲੈਕਸ਼ਨ ਦੀ ਤਿਆਰੀ ਹੈ,
ਹਨਾ?
ਹਾਂ,
ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਕਿਹਾ ਸੀਗਾ ਕਿ ਮੈਂ ਜਿਹੜੀ ਭ੍ਰਸ਼ਟਾਚਾਰ ਰਹਿਤ ਸਰਕਾਰ ਬਣਾਵਾਂਗਾ, ਤੇ ਉਹ ਹੁਣ ਪਹਿਲਾਂ ਤਾਂ ਬਾਰਾਂ ਬਾਰਾਂ ਗਨਮੈਨ ਦੇ ਦਿੱਤੇ ਗਏ, ਹਾਂਜੀ, ਤੇ ਜਦੋਂ ਗਨਮੈਨ
ਪਰਤਾਂ ਖੁੱਲ ਗਈਆਂ।
ਪਰਤਾਂ ਨਿਕਲ ਗਈ।
ਵਾਪਸ ਲਏ ਗਏ ਉਸ ਤੋਂ ਬਾਅਦ ਹੀ ਪਤਾ ਲੱਗ ਗਿਆ ਸੀਗਾ ਕਿ ਹੁਣ ਕੋਈ ਵੱਡਾ ਹਾਦਸਾ ਹੋਣ ਵਾਲਾ ਹੈ, ਕੋਈ ਕਾਂਡ ਹੋਣ ਵਾਲਾ ਹੈ।
ਦੇਖੋ, ਮੈਂ ਇੱਕ ਚੀਜ਼ ਜਾਣਦਾ, ਜਦੋਂ ਸਰਕਾਰ ਆਈ ਸੀ, ਇੱਕ ਇਹਨਾਂ ਦੇ ਹੀ ਮੰਤਰੀ ਸਾਹਿਬਾਨ ਸੀ, ਮੈਂ ਇੱਕ ਰੁਪਿਆ ਤਨਖਾਹ ਲਾਉਂਦਾ।
ਹਾਂ
ਇੱਕ ਨੂੰ ਇਹ ਫੰਡ ਦੇਣ ਵਾਸਤੇ ਇਹਨਾਂ ਨੇ ਪੱਚੀ ਲੱਖ ਦੀ ਰਿਸ਼ਵਤ ਦੀ ਮੰਗ ਕੀਤੀ, ਕੀ ਅੱਜ ਉਹ ਮੰਤਰੀ ਮੰਡਲ ਦੇ ਵਿੱਚ ਨਹੀਂ ਹੈ ਬੈਠਦਾ ਮੀਟਿੰਗਾਂ 'ਚ?
ਹਾਂ
ਇਹਨਾਂ ਦੇ ਚਾਰ ਬੰਦੇ ਹੁਣ ਤੱਕ ਪਕ- ਫੜੇ ਗਏ, ਉਹਨਾਂ ਦਾ ਕੀ ਹੋਇਆ?
ਉਸ ਤੋਂ ਬਾਅਦ ਉਸ ਤੋਂ ਬਾਅਦ ਤੇ ਦੋ ਦੋ ਬੰਦੇ ਹੋਰ ਫੜੇ ਗਏ ਇਹਨਾਂ ਦੇ ਮੰਤਰੀ ਇੱਕ ਕਰੋੜ ਦੀ ਰਿਸ਼ਵਤ 'ਚ, ਕੀ ਉਹ ਮੰਤਰੀ ਮੰਡਲ ਦੇ ਵਿੱਚ ਨਹੀਂ ਬੈਠ ਰਿਹਾ?
ਹਾਂ
ਉਸ ਤੋਂ ਬਾਅਦ ਬਦਫੈਲੀ ਦੇ ਜੇ ਆਪਾਂ ਕੇਸ ਕਰ ਲਈਏ, ਕੀ ਉਹ ਨਾਲ ਨਹੀਂ ਇਹਨਾਂ ਦੇ ਵਿੱਚ ਖੜੇ?
ਪਰ ਬਦਫੈਲੀ ਦਾ ਕੇਸ ਤਾਂ ਹੁਣ ਬਹੁਤ ਵੱਡਾ ਇੱਕ ਆਪਾਂ ਪਿੱਛੇ ਦੇਖਿਆ ਵਾ, ਦੋ ਤਿੰਨ ਦਿਨ ਤੋਂ ਕਿੰਨੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਬੀਜੇਪੀ ਨੇਤਾ ਦੀ ਨਾ, ਮਤਲਬ ਕਿ ਹਾਂ, ਮੈਂ ਕਿੰਨੀ ਸ਼ਰਮ ਵਾਲੀ ਗੱਲ ਹੈ ਵੈਸੇ ਨਾ।
ਹਾਂ ਹਾਂ ਹਾਂ, ਤੇ ਕੀ ਉਹ ਮੰਤਰੀ ਮੰਡਲ 'ਚ ਨਹੀਂ ਹੈ? ਬੀਜੇਪੀ ਦੀ ਹਾਂ ਗੱਲ ਕਰ ਲਓ, ਜੇ ਆਪਾਂ ਸੈਂਟਰ ਦੀ ਗੱਲ ਕਰਦੇ ਹਾਂ, ਲਾ ਲੇਟੈਸਟ ਸੜਕ ਦੇ ਉੱਤੇ ਬਦਫੈਲੀ ਫੈਲਾਈ, ਕੀ ਉਹਦੇ ਉੱਤੇ ਐਕਸ਼ਨ ਲਿੱਤਾ ਕਿਸੇ ਨੇ?
ਹਾਂ, ਕਿ ਅਸੀਂ ਆਮ ਪਬਲਿਕ ਦੇ ਜਿਹੜੇ ਮੋਤਬਰ ਹੈਗੇ ਆ, ਹਾਂ ਦੱਸੋ ਕੀ ਬਣ ਰਿਹਾ ਦੱਸੋ।
ਨਹੀਂ। ਇਹ ਸਿਰਫ ਪੋਲੀਟੀਕਲ ਸਟੰਟ ਹੈ,
ਇਹ ਜੀ ਸਤਾਈ ਦੇ ਇਲੈਕਸ਼ਨਾਂ ਦੀ ਤਿਆਰੀ ਆ।
ਹੂੰ।
ਇਹ ਲੋਕਾਂ ਨੂੰ ਸਿਰਫ ਇਹ ਜਤਾਇਆ ਜਾ ਰਿਹਾ ਕਿ ਅਸੀਂ ਭ੍ਰਸ਼ਟਾਚਾਰਾਂ ਨੂੰ ਫੜ ਰਹੇ ਹਾਂ, ਆਪਣੇ ਬੰਦੇ ਵੀ ਫੜ ਲਏ, ਅਸੀਂ ਭ੍ਰਸ਼ਟਾਚਾਰ ਖਤਮ ਕਰ ਰਹੇ ਹਾਂ।
ਸਿਰਫ ਇਹੀ ਹੈ। ਆਮ ਜਨਤਾ ਇਹ ਸਮਝ ਚੁੱਕੀ ਹੈ।
ਸਰਕਾਰ ਕਹਿੰਦੀ ਅਸੀਂ ਇਹਨਾਂ ਨੂੰ ਫੜ ਲਿਆ, ਇਹਨਾਂ ਨੂੰ ਫੜ ਲਿਆ, ਅਸੀਂ ਭ੍ਰਸ਼ਟਾਚਾਰ, ਲੇਕਿਨ ਉਹ ਬੰਦੇ ਤੇ ਨਾਲ ਹੀ ਤੁਰੀ ਫਿਰਦੇ।